ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜੀ ਆੜੂ ਦੀ ਨਵੀਂ ਕਿਸਮ ਹੈ, ਨੈਕਟਰੀਨ ਸਨੋ ਕੁਈਨ ਇਸ ਕਿਸਮ ਦਾ ਨਾਂ ਹੈ। ਇਹ ਜਿਹੜੀ ਵੈਰਾਈਟੀ ਆ, ਹਾਰਟੀਕਲਚਰ ਯੂਨੀਵਰਸਿਟੀ ਨੌਨੀ ਸੋਲਨ ਦੇ ਵਿੱਚ ਹੈ, ਹਿਮਾਚਲ ਪ੍ਰਦੇਸ਼। ਤੇ ਉੱਥੋਂ ਇਹ ਬੂਟਾ ਜਿਹੜਾ ਡਾਕਟਰ OP Sharma, ਜਿਹੜੇ ਡਾਇਰੈਕਟਰ ਐਕਸਟੈਂਸ਼ਨ ਉਸੇ ਯੂਨੀਵਰਸਿਟੀ ਦੇ ਵਿੱਚ ਰਹੇ ਨੇ, ਨੌਨੀ ਯੂਨੀਵਰਸਿਟੀ, ਤੇ ਉਹਨਾਂ ਨੇ ਸਾਨੂੰ ਦਵਾਇਆ ਸੀ। ਇਸ ਆੜੂ ਦੀ ਜਿਹੜੀ ਵੈਰਾਈਟੀ ਹੈ, ਇਹਦਾ ਜਿਹੜਾ ਪਿਛੋਕੜ ਹੈ ਉਹ USA ਹੈ, ਅਮਰੀਕਾ। ਕਿਸਾਨ ਵੀਰੋ, ਦੇਖੋ ਇਹਦੇ ਜਿਹੜੇ ਫਲ ਨੇ ਉਹ ਬਹੁਤ ਹੀ ਜ਼ਿਆਦਾ ਲਾਲ ਰੰਗ ਦੇ ਵਿੱਚ ਨੇ ਤੇ ਬਹੁਤ ਹੀ ਜ਼ਿਆਦਾ ਲਾਲ ਰੰਗ 'ਚ ਨੇ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੇ ਫਰੂਟ ਚੱਕਿਆ, ਫਲ ਚੱਕਿਆ। ਤੇ ਇਹਦਾ ਜਿਹੜਾ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਫਲ ਲੱਗਿਆ। ਇੱਕ ਦਿਨ ਤੇਜ਼ ਹਨੇਰੀ ਆਈ ਤੇ ਉਹਨੇ ਬੂਟਾ ਸਾਡਾ ਸਿੱਟਤਾ। ਤੇ ਹੁਣ ਅਸੀਂ ਜਨਵਰੀ ਦੇ ਵਿੱਚ ਜਦੋਂ ਇਹ ਬੂਟੇ ਸੌਂ ਜਾਣਗੇ, ਉਦੋਂ ਇਹਨੂੰ ਚੱਕਣ ਦੀ ਕੋਸ਼ਿਸ਼ ਕਰਾਂਗੇ ਸਪੋਰਟਾਂ ਲਾ ਕੇ, ਤੇ ਫਿਰ ਇਹਦੀ ਕਟਿੰਗ ਵੀ ਕਰ ਦਾਂਗੇ ਥੋੜ੍ਹੀ। ਤੇ ਆੜੂ ਦੇ ਜਿਹੜੇ ਵੈਸੇ ਵੀ ਬੂਟੇ ਲਾਉਣ ਦਾ ਜਿਹੜਾ ਢੁਕਵਾਂ ਟਾਈਮ ਹੈ, ਉਹ ਤਕਰੀਬਨ ਜਨਵਰੀ ਦਾ ਮਹੀਨਾ ਹੁੰਦਾ ਹੈ। ਕਿਸਾਨ ਵੀਰੋ, ਫਰਵਰੀ ਦੇ ਵਿੱਚ ਜਦੋਂ ਇਹ ਫੁੱਲ ਚੱਕਦੇ ਨੇ, ਉਹਨੂੰ ਚੇਪਾ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਕਿਸਾਨ ਵੀਰ ਤੇਲਾ ਕਹਿੰਦੇ ਨੇ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਂਦਾ ਹੈ। ਤੇ ਜੇ ਉਹ ਉਦੋਂ ਸਾਨੂੰ ਜਿਹੜੀ ਚੇਪੇ ਵਾਲੀ ਸਪਰੇਅ ਹੈ, ਉਹ ਕਰਨ ਦੀ ਲੋੜ ਹੈਗੀ ਹੈ, ਤੇ ਨਹੀਂ ਤਾਂ ਇਹਦੇ ਆੜੂ ਦੇ ਜਿਹੜੇ ਪੱਤੇ ਨੇ ਉਹ ਮੁੱਚ ਜਾਂਦੇ ਨੇ। ਤੇ ਆੜੂ ਹੈ ਜਿਹੜਾ ਤਕਰੀਬਨ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ, UP, ਤੇ ਇਹਦੇ ਲਈ ਠੰਡ ਦੀ ਲੋੜ ਹੈਗੀ ਹੈ। ਪਰ ਪੰਜਾਬ ਦੇ ਵਿੱਚ ਤਕਰੀਬਨ ਇਹ ਮਾਰਚ ਤੋਂ ਲੈ ਕੇ ਜੂਨ ਤੱਕ ਜਿਹੜਾ ਟੈਂਪਰੇਚਰ ਵੱਧ ਜਾਂਦਾ ਹੈ, ਉਹ ਇਹਦੀ ਪਕਾਈ ਲਈ ਬਹੁਤ ਚੰਗਾ ਹੈ। ਤੇ ਆੜੂ ਕਿਸਾਨ ਵੀਰੋ ਅੱਜ ਕੱਲ੍ਹ ਮਾਰਕੀਟ 'ਚ ਬਹੁਤ ਲੰਮਾ ਸਮਾਂ ਚੱਲਦੇ ਨੇ, ਕਿਸਾਨਾਂ ਨੂੰ ਖਾਣ ਨੂੰ ਮਿਲਦਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਵੀ ਬਹੁਤ ਚੰਗੀਆਂ ਵੈਰਾਈਟੀਆਂ ਜਿਹੜੀਆਂ ਅਗੇਤੀਆਂ ਪਛੇਤੀਆਂ ਰਿਲੀਜ਼ ਕਰੀਆਂ ਨੇ, ਪਰ ਇਹ ਜਿਹੜੀ ਯੂਨੀਵਰਸਿਟੀ ਅਸੀਂ, ਇਹ ਜਿਹੜਾ ਆੜੂ ਦਾ ਬੂਟਾ ਅਸੀਂ ਸੋਲਨ ਯੂਨੀਵਰਸਿਟੀ ਤੋਂ ਲਿਆ ਸੀਗਾ। ਤੇ ਇਹ ਜਿਹੜੇ ਆੜੂ ਨੇ, ਇਹਦਾ ਰੰਗ ਬੜਾ ਪਿਆਰਾ ਹੈ ਤੇ ਬਹੁਤ ਹੀ ਜਿੰਨਾ ਕਹਿ ਦੋ ਮਤਲਬ ਦੇਖਣ ਨੂੰ ਇਹ ਬਹੁਤ ਪਿਆਰਾ ਲੱਗਦਾ ਤੇ ਬਹੁਤ ਜ਼ਿਆਦਾ ਇਹਦੇ ਤੇ ਚਮਕ ਹੈਗੀ ਹੈ ਤੇ ਇਹਦਾ ਜਿਹੜਾ ਹੈਗਾ ਟੇਸਟ ਬੜਾ ਅੱਛਾ ਹੈ। ਤੇ ਕਿਸਾਨ ਵੀਰੋ, ਇਹ ਉੱਤੇ ਪੰਛੀਆਂ ਤੋਂ ਬਚਾਉਣ ਲਈ ਅਸੀਂ ਇਹਦੇ ਤੇ ਜਾਲ ਪਾਇਆ, ਤੇ ਨਹੀਂ ਤਾਂ ਪੰਛੀ ਨੇ ਜਿਹੜੇ ਉਹ ਫਰੂਟਾਂ ਦਾ ਬਹੁਤ ਨੁਕਸਾਨ ਕਰਦੇ ਨੇ। ਅਸੀਂ ਉਹ ਸਾਹਮਣੇ ਇੱਕ ਬੂਟਾ ਹੈਗਾ ਸਾਡਾ, ਉਹ ਸੇਬ ਦਾ ਬੂਟਾ ਹੈਗਾ। ਇਹ ਅੰਨਾ ਕਰਕੇ ਜਿਹੜੀ ਵੈਰਾਈਟੀ ਹੈ ਸੇਬ ਦੀ ਹੈਗੀ ਹੈ ਤੇ ਪੰਜਾਬ ਐਗਰੀ ਯੂਨੀਵਰਸਿਟੀ ਨੇ ਇਹਨੂੰ ਰਿਲੀਜ਼ ਕਰਤਾ। ਤੇ ਇਹਦਾ ਜਿਹੜਾ ਬੂਟਾ ਸੀ, ਇਹ ਵੀ ਡਾਕਟਰ OP Sharma, ਜਿਹੜੇ ਡਾਇਰੈਕਟਰ ਐਕਸਟੈਂਸ਼ਨ ਰਹੇ ਨੇ ਸਾਬਕਾ ਹਿਮਾਚਲ ਯੂਨੀਵਰਸਿਟੀ ਦੇ, ਉਹਨਾਂ ਨੇ ਸਾਨੂੰ ਇਹ ਦਿੱਤਾ ਸੀਗਾ, ਦਵਾਇਆ ਸੀ ਉੱਥੋਂ ਸੋਲਨ ਤੋਂ ਤੇ ਨੌਨੀ ਯੂਨੀਵਰਸਿਟੀ ਤੋਂ। ਤੇ ਇਹ ਜਿਹੜੇ ਦੋਵੇਂ ਕਹਿ ਲਓ ਹਿਮਾਚਲ ਯੂਨੀਵਰਸਿਟੀ ਦੇ ਬੂਟੇ ਹੈਗੇ ਨੇ। ਤੇ ਨਾਲ ਹੀ ਸਾਡੇ ਖਰਮਾਨੀ ਦਾ ਬੂਟਾ ਹੈ, ਇਹ ਵੀ ਡਾਕਟਰ OP Sharma ji ਨੇ ਸਾਨੂੰ ਉੱਥੋਂ ਹਿਮਾਚਲ ਯੂਨੀਵਰਸਿਟੀ ਹੈ ਸੋਲਨ ਨੌਨੀ, ਉਹਨਾਂ ਤੋਂ ਦਵਾਇਆ ਸੀ। ਤੇ ਇਹਨੇ ਵੀ ਐਤਕੀ ਅੱਛਾ ਫਲ ਚੱਕਿਆ, ਤਕਰੀਬਨ ਇੱਕ ਇੱਕ ਬੂਟੇ ਨੂੰ 5-5, 7-7 ਕਿਲੋ ਖਰਮਾਨੀ ਲੱਗਿਆ ਸੀ। ਇਹ ਵੀ।
ਇਹ ਦੋ ਵੈਰਾਈਟੀਆਂ ਪੰਜਾਬ ਐਗਰੀ ਯੂਨੀਵਰਸਿਟੀ ਲੁਧਿਆਣੇ ਦੀਆਂ ਹੈਗੀਆਂ ਆੜੂ ਦੀਆਂ। ਤੇ ਉਹ ਜਿਹੜੀ ਪਹਿਲਾ ਸਾਡਾ ਹਿਮਾਚਲ ਤੋਂ ਆਇਆ ਹੋਇਆ ਆੜੂ ਹੈ, ਸੋਲਨ ਯੂਨੀਵਰਸਿਟੀ ਤੋਂ, ਨੌਨੀ ਤੋਂ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਹੈ। ਤੇ ਇਹਨੇ ਵੀ ਹੁਣ ਦੇਖੋ, ਇਹਦਾ ਰੰਗ ਹੈ ਜਿਹੜਾ ਉਹ ਕਰ ਲਿਆ, ਲਾਲ ਹੋਣਾ ਸ਼ੁਰੂ ਹੋ ਗਿਆ। ਤੇ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਅੱਠ ਵੈਰਾਈਟੀਆਂ ਆੜੂ ਦੀਆਂ, ਅਗੇਤੀਆਂ, ਦਰਮਿਆਨੀਆਂ ਤੇ ਪਛੇਤੀਆਂ ਪਾਸ ਕਰੀਆਂ ਨੇ। ਆੜੂ ਇੱਕ ਐਦਾਂ ਦਾ ਫਲ ਹੈਗਾ ਜਿਹੜਾ ਸਾਨੂੰ ਤਕਰੀਬਨ ਅਪ੍ਰੈਲ ਤੋਂ ਮਿਲਣਾ ਸ਼ੁਰੂ ਹੋ ਜਾਂਦਾ ਹੈ ਤੇ ਜੁਲਾਈ ਤੱਕ ਜਿਹੜਾ ਇਹ ਫਲ ਹੈ ਸਾਨੂੰ ਲਗਾਤਾਰ ਮਿਲਦਾ ਰਹਿੰਦਾ ਹੈ। ਕਿਸਾਨ ਵੀਰੋ, ਇਸ ਵੇਲੇ ਜਿਹੜਾ ਇਹਨੂੰ ਆੜੂ ਨੂੰ ਸੋਕਾ ਨਹੀਂ ਲੱਗਣ ਦੇਣਾ ਚਾਹੀਦਾ। ਹਲਕਾ ਹਲਕਾ ਜਿਹੜਾ ਪਾਣੀ ਹੈ 3-4 ਦਿਨਾਂ ਬਾਅਦ ਆੜੂ ਨੂੰ ਲਾਉਣਾ ਚਾਹੀਦਾ ਹਲਕਾ, ਤਾਂ ਕਿ ਜਿਹੜਾ ਫਲ ਹੈ ਉਹ ਚੰਗੀ ਕੁਆਲਿਟੀ ਦਾ ਬਣ ਸਕੇ। ਤੇ ਆੜੂ ਆ ਜਿਹੜਾ ਤਕਰੀਬਨ ਇਹਨੂੰ ਇੱਕ ਇੱਕ ਬੂਟੇ ਨੂੰ ਤਕਰੀਬਨ 60-70 ਕਿਲੋ ਤੋਂ ਲੈ ਕੇ ਕੁਇੰਟਲ 20 ਕਿਲੋ ਤੱਕ ਜਿਹੜਾ ਫਲ ਲੱਗਣ ਦੀ ਸਮਰੱਥਾ ਹੈਗੀ ਆ, ਜਿਹੜੇ ਯੂਨੀਵਰਸਿਟੀ ਦੀਆਂ ਅੱਡ ਅੱਡ ਵੈਰਾਈਟੀਆਂ ਹੈਗੀਆਂ ਨੇ। ਤੇ ਆੜੂ ਆ ਜਿਹੜਾ ਉਹ ਖੁਰਾਕੀ ਤੱਤਾਂ ਨਾਲ ਭਰਪੂਰ ਫਸਲ ਹੈ, ਫਲ ਹੈਗਾ। ਤੇ ਮੈਂ ਸਮਝਦਾ ਵੀ ਦੋ ਬੂਟੇ ਵੀ ਇੱਕ ਪਰਿਵਾਰ 'ਚ ਲੱਗੇ ਹੋਣ ਤੇ ਸਾਰਾ ਸਾਲ ਸਾਨੂੰ ਇਹ ਜਿਹੜਾ ਫਲ ਆ ਆਪਣਾ ਘਰਾਂ 'ਚ ਮਿਲਦਾ ਰਹਿੰਦਾ, ਤਾਂ ਕਿ ਥੋੜ੍ਹੇ ਥੋੜ੍ਹੇ ਬੂਟੇ ਜੇ ਅਸੀਂ ਲਾ ਲਈਏ, ਅਗੇਤੇ ਪਛੇਤੇ ਹਰ ਇੱਕ ਵੈਰਾਈਟੀ ਦੇ, ਹੈ ਨਾ ਜੀ। ਤੇ ਜਿਹੜਾ ਆੜੂ ਆ ਉਹ ਤਾਂ ਸਾਨੂੰ ਘਰਾਂ ਦੇ ਵਿੱਚ ਵੀ ਲਾ ਲੈਣਾ ਚਾਹੀਦਾ। ਸਿਆਲ ਦੇ ਦਿਨਾਂ ਦੇ ਵਿੱਚ ਇਹ ਪੱਤੇ ਝਾੜ ਦਿੰਦਾ ਤੇ ਗਰਮੀਆਂ ਦੇ ਦਿਨਾਂ 'ਚ ਇਹਦੇ ਪੱਤੇ ਆ ਜਾਂਦੇ ਨੇ। ਤੇ ਕੋਈ ਬਹੁਤਾ ਵੱਡਾ ਇਹਦਾ ਸਾਈਜ਼ ਵੀ ਨਹੀਂ ਹੁੰਦਾ ਹੈਗਾ, ਮਤਲਬ ਦਰਖਤ ਦਾ ਜਿਹੜਾ ਦਰਮਿਆਨਾ ਹੁੰਦਾ ਹੈ। ਤੇ ਇਸ ਕਰਕੇ ਮੈਂ ਸਮਝਦਾ ਘਰਾਂ ਦੇ ਵਿੱਚ ਲਾਉਣ ਲਈ ਵੀ ਇਹ ਬਿਹਤਰ ਹੈਗਾ।